ਸੈਂਤੀਵੀਂ ਸਿੱਖ ਗੇਮਾਂ ਵਾਸਤੇ ਗੁਰਦੁਆਰਾ ਸਾਹਿਬ ਗਲੈਨਵੁੱਡ ਤੋਂ ਬੱਸ ਸੰਗਤਾਂ ਨੂੰ ਨਾਲ ਲੈ ਕੇ ਚੱਲ ਪਈ ਹੈ। ਆਓ ਤੁਹਾਨੂੰ ਅੱਜ ਦੇ ਇਹਨਾਂ ਖੇਡਾਂ ਦੀਆਂ ਝਲਕੀਆਂ ਦਿਖਾਈਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ। ਆਸਟ੍ਰੇਲੀਅਨ ਸਿੱਖ ਗੇਮਸ ਜਿਹੜੀਆਂ ਹੋ ਰਹੀਆਂ ਨੇ ਦੋ ਹਜ਼ਾਰ ਪੱਚੀ ਲਈ, ਇਹ ਸੈਂਤੀ ਸਾਲ ਪਹਿਲਾਂ ਸਾਡੇ ਪੁਰਖਿਆਂ ਨੇ ਸਟਾਰਟ ਕੀਤੀਆਂ ਤੇ ਭਾਈ ਸਾਹਿਬ ਜੀ ਬਹੁਤ ਸੇਵਾ ਕਰ ਰਹੇ ਨੇ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੀ ਵੀਡੀਓ ਬਣਾ ਬਣਾ ਕੇ ਪਾ ਰਹੇ ਨੇ। ਠੀਕ ਹੈ ਜੀ, ਤੇ ਸਾਰੇ ਬੱਸਾਂ ਵਾਲਿਆਂ ਨੇ ਵੀ ਬਹੁਤ ਸੇਵਾ ਕੀਤੀ ਹੈਗੀ ਆ, ਇਹਨਾਂ ਦਾ ਵੀ ਧੰਨਵਾਦ।
ਹਾਂਜੀ ਵੀਰ ਜੀ, ਅਸੀਂ Sanjhe Vichar ਚੈਨਲ ਤੋਂ ਹਾਂ ਅਤੇ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਤੁਹਾਡਾ ਨਾਂ ਕੀ ਆ
ਨਰਿੰਦਰ ਸਿੰਘ ਜੀ।
ਅਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਬ੍ਰਿਸਬੇਨ ਤੋਂ ਆਏ ਹਾਂ ਜੀ।
ਬ੍ਰਿਸਬਨ ਤੋਂ।
ਹਾਂਜੀ।
ਗੇਮਾਂ 'ਤੇ ਸਿਡਨੀ ਪਹਿਲਾਂ ਵੀ ਆਏ ਹੋ ਕਿ ਪਹਿਲੀ ਵਾਰੀ ਆ?
ਨਹੀਂ ਨਹੀਂ, ਅਸੀਂ ਆਈਦਾ ਜੀ, ਹਰ ਵਾਰ ਆਈਦਾ।
ਹਰੇਕ ਸਾਲ?
ਹਾਂਜੀ, ਲਾਸਟ ਈਅਰ ਅਸੀਂ ਵੈਸੇ ਜਿੱਦਾਂ ਉੱਦਾਂ ਵੈਸੇ ਆਉਂਦੇ ਰਹੇ ਹਾਂ, ਪਰ ਅਸੀਂ ਕੰਪਨੀ ਨੂੰ ਲੈ ਕੇ ਅਸ ਦੂਜੀ ਵਾਰ ਆਏ ਹਾਂ। ਲਾਸਟ ਵਾਰੀ ਅਸੀਂ ਐਡੀਲੇਡ ਦੇ ਵਿੱਚ ਸੀ, ਉੱਥੇ ਅਸੀਂ ਸਿਰਫ ਸਾਡੇ ਕੋਲ ਸਟੋਲ ਸੀ।
ਜੀ। ਜੀ ਹਾਂ।
ਜਿੱਦਾਂ ਇਸ ਵਾਰ ਅਸੀਂ ਫੁੱਲ ਟ੍ਰੇਲਰ ਲੈ ਕੇ ਆਏ ਹਾਂ, ਤੁਸੀਂ ਜਿੱਦਾਂ ਦੇਖ ਸਕਦੇ ਹੋ ਕਿੱਥੇ ਲਾਇਆ ਸੀ, ਅਸੀਂ ਉੱਥੇ ਪਾਰਕ ਲਾਇਆ। ਤਾਂ ਬਹੁਤ ਵਧੀਆ ਚੱਲ ਰਿਹਾ ਜੀ।
ਤੇ ਪਬਲਿਕ ਕੰਨੀਓ ਕਿੱਦਾਂ ਰਿਸਪੌਂਸ ਮਿਲ ਰਿਹਾ ਤੁਹਾਡੇ ਬਿਜ਼ਨਸ ਦਾ?
ਬਹੁ ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਵੈਰੀ ਗੁੱਡ।
ਇਸ ਇਸ ਵਾਰ ਸਾਨੂੰ ਮਤਲਬ ਕਿਉਂਕਿ ਜਦੋਂ ਲੋਕ ਤੁਹਾਡਾ ਪ੍ਰੋਡਕਟ ਦੇਖਦੇ ਆ ਤਾਂ ਥੋੜ੍ਹਾ ਜਿਹੜਾ ਟਰਸਟ ਫੈਕਟਰ ਹੈ ਉਹ ਜ਼ਿਆਦਾ ਵਧੀਆ ਆਉਂਦਾ ਹੈ ਨਾ।
ਤੇ
ਜਦੋਂ ਜਦੋਂ ਲਾਸਟ ਟਾਈਮ ਜਿੱਦਾਂ ਗੇਮਾਂ 'ਤੇ ਸੀ, ਉਦੋਂ ਉਦੋਂ ਸਿਰਫ ਸਟੋਲ ਸੀ, ਉਦੋਂ ਸਾਡੇ ਕੋਲ ਬਰਾਊਸ਼ਰ ਸੀ ਅਤੇ ਅਸੀਂ ਵੇਚਦੇ ਹਾਂ ਪ੍ਰੋਡਕਟ, ਅਤੇ ਪ੍ਰੋਡਕਟ ਦਿਖਾਉਣਾ ਜ਼ਰੂਰੀ ਹੈ। ਤਾਂ ਇਸ ਵਾਰ ਇਹਨਾਂ ਨੇ ਸਾਨੂੰ ਚਾਂਸ ਦਿੱਤਾ, ਅਸੀਂ ਲੈ ਕੇ ਆਏ ਤਾਂ ਬਹੁਤ ਸੋਹਣਾ ਵਧੀਆ ਐਕਸਪੀਰੀਅੰਸ ਰਿਹਾ।
ਤੇ ਤੇ ਹੋਰ ਗੇਮਾਂ ਕਿੱਦਾਂ ਲੱਗ ਰਹੀਆਂ ਤੁਹਾਨੂੰ?
ਗੇਮਾਂ ਬਹੁਤ ਵਧੀਆ ਜੀ, ਬਹੁਤ ਸੋਹਣਾ ਮਾਹੌਲ ਹੈ, ਬਹੁਤ ਉਤਸ਼ਾਹ ਹੈ।
ਲੋਕਾਂ ਦੇ ਨਾਲ ਮੇਲ ਜੋਲ ਹੋ ਰਿਹਾ, ਬੜੇ ਜਾਣ ਜਾਣ ਪਛਾਣ ਵਾਲੇ ਬੰਦੇ ਟੱਕਰਦੇ ਹੋਣਗੇ।
ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਪੁਰਾਣੇ ਵੀ ਹੈ ਨਾ, ਨਵੇਂ ਵੀ। ਇਹ ਇਹੀ ਇੱਕ ਸੋਰਟ ਆਫ ਮਾਧਿਅਮ ਬਣ ਜਾਂਦਾ ਹਰ ਸਾਲ ਹੈ ਨਾ।
ਤੇ ਹੋਰ ਜਿਹੜੇ ਦੇਖਦੇ ਆ ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਵੀ ਆਓ?
ਹਾਂਜੀ ਹਾਂਜੀ ਮੈਕਸੀਮਮ ਆਓ, ਨਾਲੇ ਵ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਨਵੋਲਵ ਕਰੋ ਗੇਮਾਂ ਦੇ ਵਿੱਚ, ਜਿਹੜਾ ਆਪਾਂ ਨੂੰ ਜ਼ਰੂਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਇਹ ਦੱਸੋ ਤੁਸੀਂ ਕਿੱਥੋਂ ਆਈ ਹੋ?
ਅਸੀਂ ਸਿਡਨੀ ਤੋਂ ਲਿਆ।
ਸਿਡਨੀ ਤੋਂ ਆਈ ਹੋ?
ਹਾਂਜੀ।
ਅੱਛਾ, ਮੇਲੇ ਤੇ ਪਹਿਲਾਂ ਵੀ ਆਉਂਦੇ ਹੁੰਦੇ ਹੋ?
ਹਾਂਜੀ।
ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਪਿਛਲੀ ਗੇ- ਗੇਰੀ ਨਾਲੋਂ ਐਤਕੀ ਮੇਲਾ ਕਿੱਦਾਂ ਲੱਗਦਾ?
I think ਹਰ ਵੇਲੇ ਬਹੁਤ ਵਧੀਆ ਵਧੀਆ ਹੁੰਦਾ ਆ ਬਹੁਤ।
ਉਹ ਵੈਰੀ ਗੁੱਡ, ਵਧੀਆ। ਤੇ ਇੰਜੋਏ ਕਰ ਰਹੇ ਹੋ?
ਯਾ, ਬਹੁਤ।
ਤੇ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਹੂੰਗੇ ਕਿ ਸਾਰੇ ਜਾਣੇ ਆਓ ਅਮ, ਮੇਲੇ ਦੀ ਰੌਣਕ ਵਧਾਓ। ਹਾਂਜੀ।
Very good, very good, very good.
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਯਾਰ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਇੱਥੇ ਆ ਕੇ। ਅਮ ਬਹੁਤ ਵਧੀਆ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਬਹੁਤ ਸੋਹਣੀਆਂ ਸਾਡੀਆਂ ਟੀਮਾਂ ਖੇਡ ਰਹੀਆਂ, ਬਹੁਤ ਬਹੁਤ ਵਧੀਆ ਜੀ। Thank you very much. ਇੱਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੇਮਾਂ ਚੱਲ ਰਹੀਆਂ ਨੇ, ਬਹੁਤ ਵਧੀਆ ਪ੍ਰਬੰਧ ਹੈ, ਲੰਗਰ ਵੀ ਬਹੁਤ ਸੋਹਣਾ ਵਾ, ਟੀਮਾਂ ਦਾ ਵੀ ਆਰਗੇਨਾਈਜ਼ ਬਹੁਤ ਵਧੀਆ ਚੱਲ ਰਿਹਾ ਵਾ। ਹੁਣ ਫਾਈਨਲ ਮੈਚ ਸਟਾਰਟ ਹੋ ਚੁੱਕੇ ਨੇ, ਉਸ ਤੋਂ ਬਾਅਦ ਸਾਰੀ ਇਨਾਮ ਵੰਡ ਹੋਏਗੀ। ਸੋ ਸਾਰੀ ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਹੈ, ਸਫਾਈ ਦਾ ਵੀ ਪ੍ਰਬੰਧ ਆ, ਪਾਰਕਿੰਗ ਦਾ ਬਹੁਤ ਸੋਹਣਾ ਪ੍ਰਬੰਧ ਆ। ਬਾਕੀ ਰਹਿੰਦੀਆਂ ਕਮੀਆਂ ਸਾਰੇ ਪਾਸੇ ਹੋ ਹੀ ਜਾਂਦੀਆਂ ਤੇ ਆਉਣ ਵਾਲੇ ਸਮੇਂ 'ਚ ਵੀ ਵਧੀਆ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਟਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸ- ਸਿੱਖ ਗੇਮਾਂ ਤੇ ਆਏ ਹੋ, ਤੁਹਾਨੂੰ ਇੱਥੇ ਆਸਟ੍ਰੇਲੀਆ ਦਾ ਕਿਹੋ ਜਿਹਾ ਪ੍ਰਬੰਧ ਲੱਗਿਆ ਹੈ?
ਬਹੁਤ ਵਧੀਆ ਲੱਗਾ ਜੀ। ਦੇਖੋ, ਮੈਂ ਤਾਂ ਪਰਸੋਂ ਦਾ ਬਹੁਤ ਪ੍ਰਭਾਵਿਤ ਆ ਕਿ ਜਿੱਥੋਂ ਤੱਕ ਤੁਹਾਡੀ ਅੱਖ ਦੀ ਮਾਰ ਜਾਂਦੀ ਆ, ਤੁਹਾਨੂੰ ਪੰਜਾਬੀ ਦੇਖਣ ਨੂੰ ਮਿਲਦਾ। ਉਹ ਭਾਵੇਂ ਬਜ਼ੁਰਗ ਨੇ, ਭਾਵੇਂ ਬੱਚੇ ਨੇ, ਭਾਵੇਂ ਭੈਣਾਂ ਨੇ, ਭਾਵੇਂ ਵੀਰ ਨੇ, ਪੰਜਾਬੀ ਹੀ ਪੰਜਾਬੀ। ਤੇ ਮੈਂ ਇਸ ਗੱਲ ਤੇ ਬੜਾ ਹੈਰਾਨ ਆ ਕਿ ਹਜ਼ਾਰ ਹਜ਼ਾਰ ਡਾਲਰ ਦੀ ਟਿਕਟ ਲੈ ਕੇ ਤੇ ਪੰਜ ਪੰਜ ਟੱਬਰ ਦੇ ਜੀ ਆਪਦੇ ਸੱਤ ਸੱਤ ਸਾਲ ਦੇ, ਪੰਜ ਸਾਲ ਦੇ, ਅੱਠ ਸਾਲ ਦੇ, ਦਸ ਸਾਲ ਦੇ, ਬਾਰਾਂ ਸਾਲ ਦੇ, ਪੰਦਰਾਂ ਸਾਲ ਦੇ ਬੱਚੇ ਨੂੰ ਖੇਡਣ ਵਾਸਤੇ ਲੈ ਕੇ ਆਏ ਆ। ਗੱਲ ਇੱਥੇ ਜਿੱਤਣ ਹਾਰਨ ਦੀ ਨਹੀਂ ਆ, ਗੱਲ ਜਜ਼ਬੇ ਦੀ ਆ। ਤੇ ਪੰਜਾਬੀਆਂ ਨੇ ਜਿਹੜਾ ਇੱਥੇ ਮੇਲਾ ਲਾਇਆ, ਸੱਚੀ ਮੁੱਚੀ ਕਮਾਲ ਕਰਤੀ ਹੈ ਜੀ।
ਤੇ ਕੋਈ ਸੁਜੈਸ਼ਨ ਦੇਣਾ ਚਾਹੋਗੇ?
ਨਹੀਂ, ਦੇਖੋ, ਮੈਂ ਤਾਂ ਕੋਈ ਕੋਈ ਸੁਝਾਅ ਦੇਣ ਦੇ ਲਈ ਸਮਰੱਥ ਨਹੀਂ ਹੈਗਾ, ਨਾ ਮੈਨੂੰ ਕੋਈ ਇੰਨੀ ਸਮਝ ਆ, ਪਰ ਇੰਨੀ ਗੱਲ ਜ਼ਰੂਰ ਆ ਕਿ ਮੈਂ ਦੇਖ ਕੇ ਬਾਗੋ ਬਾਗ ਆ। ਇਹਨੂੰ ਮੈਂ ਮੰਨ ਲਾ ਵੀ ਭਾਈ ਨਿੱਕੇ ਹੁੰਦਿਆਂ ਨੇ ਵੇਖੇ ਵਿਸਾਖੀ ਮੇਲੇ ਹੋਣ, ਭਾਵੇਂ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਉਹ ਹੋਣ, ਪਰ ਇਹ ਆ ਵੀ ਇਹਨਾਂ ਮੇਲਿਆਂ ਦੇ ਨਾਲ ਪੰਜਾਬੀ ਸੱਭਿਆਚਾਰ, ਪੰਜਾਬੀ ਖੇਡਾਂ, ਪੰਜਾਬੀਆਂ ਦੀਆਂ ਭਾਵਨਾਵਾਂ ਜਿਉਂਦੀਆਂ ਰਹਿੰਦੀਆਂ। ਤੇ ਸੈਂਤੀਵੀਆਂ ਸਿੱਖ ਖੇਡਾਂ ਦਾ ਇਹ ਹਾਸਲ ਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਖੇਡਾਂ, ਮੇਰੇ ਖਿਆਲ ਅਠਾਰਾਂ ਖੇਡਾਂ ਵੱਖ-ਵੱਖ, ਸੱਤ ਹਜ਼ਾਰ ਦੇ ਕਰੀਬ ਖਿਡਾਰੀ ਪਹੁੰਚੇ, ਦੋ ਲੱਖ ਦੇ ਕਰੀਬ ਦਰਸ਼ਕ ਆਏ ਤੇ ਡੇਢ ਸਾਲ ਤੋਂ ਤਿਆਰੀ ਚੱਲ ਰਹੀ ਆ।
ਹਾਂਜੀ,
ਬਾਕਮਾਲ ਜੀ, ਬਹੁਤ ਮਿਹਰਬਾਨੀ, thank you, ਬਹੁਤ ਸ਼ੁਕਰੀਆ।
thank you very much ਜੀ, ਬਹੁਤ ਬਹੁਤ।
Hi, I'm Tiên from Vietnam, and this is the first time that I've been here. It was amazing. I tried the food and I did not expect that was that delicious. And everyone was so kind to me. They just approach and give like free fruit and free drink, whatever.
ਤੁਸੀਂ ਸਪੈਸ਼ਲ ਇੰਡੀਆ ਤੋਂ ਗੇਮਾਂ ਵਾਸਤੇ ਆਏ ਹੋ, ਤੁਹਾਨੂੰ ਕਿਹੋ ਜਿਹਾ ਲੱਗਿਆ ਇੱਥੇ ਸਿਡਨੀ ਆ ਕੇ?
ਜੀ, ਬਹੁਤ ਚੰਗਾ ਲੱਗਿਆ। ਪਹਿਲੀ ਗੱਲ ਤਾਂ ਇਹ ਹੈ ਜੀ ਕਿ ਸਿਡਨੀ ਲੱਗਿਆ ਹੀ ਨਹੀਂ ਵੀ ਸਿਡਨੀ ਹੈ, ਇਉਂ ਲੱਗ ਰਿਹਾ ਕਿ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚ ਅਸੀਂ ਘੁੰਮ ਰਹੇ ਹਾਂ ਤੇ ਜਿੱਥੇ ਤੱਕ ਵੀ ਅੱਖ ਜਾਂਦੀ ਹੈ, ਜਿੱਧਰ ਵੀ ਅਸੀਂ ਵੇਖਦੇ ਹਾਂ, ਸਿਰਫ ਤੇ ਸਿਰਫ ਸਾਡੇ ਪੰਜਾਬੀ ਭੈਣ ਭਰਾ ਜਿਹੜੇ ਨਜ਼ਰ ਆਉਂਦੇ ਨੇ। ਉਤਸ਼ਾਹ ਬਹੁਤ ਜ਼ਿਆਦਾ ਹੈ, ਹਰ ਉਮਰ ਵਰਗ ਦੇ ਵਿੱਚ ਅਸੀਂ ਉਤਸ਼ਾਹ ਵੇਖਿਆ, ਇੱਕ ਨਿੱਕੇ ਜਿਹੇ ਬੱਚੇ ਤੋਂ ਲੈ ਕੇ ਤੇ ਇੱਕ ਬਜ਼ੁਰਗ ਤੱਕ ਹਰ ਕੋਈ ਸਵਾਦ ਗੜੂੰਦ ਹੋਇਆ ਹੋਇਆ, ਸਰਸ਼ਾਰ ਹੋਇਆ ਹੋਇਆ, ਪੂਰੀ ਤਰ੍ਹਾਂ ਦੇ ਨਾਲ ਖੁਸ਼ ਹੈ ਇੱਥੇ ਔਰ ਬਹੁਤ ਚੰਗਾ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ।
ਕੋਈ ਤੁਸੀਂ ਸੁਝਾਅ ਵੀ ਦੇਣਾ ਚਾਹੋਗੇ?
ਸੁਝਾਅ ਕੋਈ ਨਹੀਂ ਜੀ, ਮੈਂ ਤਾਂ ਇਹ ਕਹਿੰਦੀ ਹਾਂ ਕਿ ਇਹ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਜਾਣਾ ਚਾਹੀਦਾ, ਜਿੱਥੇ ਇੱਥੇ ਵੀ ਸਿੱਖ ਬੈਠੇ ਨੇ, ਜਿੱਥੇ ਇੱਥੇ ਵੀ ਪੰਜਾਬੀ ਬੈਠੇ ਨੇ, ਸਾਡੀ ਕਮਿਊਨਿਟੀ ਬੈਠੀ ਹੈ, ਉਸ ਹਰ ਥਾਂ ਦੇ ਉੱਪਰ ਇਹੋ ਜਿਹੇ ਇਕੱਠ, ਇਹੋ ਜਿਹੀਆਂ ਖੇਡਾਂ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਬਾਰੇ 'ਚ, ਆਪਣੇ ਕਲਚਰ ਦੇ ਬਾਰੇ 'ਚ ਤੇ ਉਸ ਤੋਂ ਇਲਾਵਾ ਖੇਡਾਂ ਦੇ ਬਾਰੇ 'ਚ ਪਤਾ ਲੱਗ ਸਕੇ। ਸੋ ਇਸ ਲਈ ਇਹ ਉਪਰਾਲੇ ਤਾਂ ਪੂਰੀ ਦੁਨੀਆ ਦੇ ਵਿੱਚ ਇਹ ਸੁਨੇਹਾ ਜਾਣਾ ਚਾਹੀਦਾ।
Thank you very much ਜੀ।
ਬਹੁਤ ਬਹੁਤ ਸ਼ੁਕਰੀਆ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਸਿੱਖ ਗੇਮਾਂ ਤੇ ਪਹੁੰਚਣ ਤੇ ਪਹਿਲਾਂ ਤਾਂ ਸਵਾਗਤ, ਜੀ ਆਇਆਂ, ਧੰਨਵਾਦ। ਅਸੀਂ ਇੱਥੇ ਸਿੱਖ ਗੇਮਾਂ ਤੇ ਜਿਹੜੇ ਸਾਡੀ ਜਥੇਬੰਦੀ ਟਰਬਨ ਅਕੈਡਮੀ ਆਸਟ੍ਰੇਲੀਆ ਦੇ ਸਾਰੇ ਸੇਵਾਦਾਰ ਸੇਵਾਵਾਂ ਦੇ ਵਿੱਚ ਡਟੇ ਹੋਏ ਆ। ਗੁਰੂ ਦੀ ਕਿਰਪਾ ਦੇ ਨਾਲ ਇਹ ਨਿਸ਼ਕਾਮ ਸੇਵਾ, ਇੱਥੇ ਬੱਚੇ ਨੌਜਵਾਨ ਦਸਤਾਰਾਂ ਸਿੱਖਣ ਆਉਂਦੇ ਨੇ, ਬਣਾਉਣ ਆਉਂਦੇ ਨੇ। ਕਿਸੇ ਤੋਂ ਕੋਈ ਵੀ ਪੈਸਾ ਕਿਸੇ ਤੋਂ ਨਾ ਬੰਨਣ ਦਾ, ਨਾ ਸਿਖਾਉਣ ਦਾ, ਨਾ ਅਸੀਂ ਕੋਈ ਚਾਰਜ ਦਸਤਾਰ ਦਾ ਕਰਦੇ ਹਾਂ। ਸੋ ਗੁਰੂ ਦੀ ਕਿਰਪਾ ਨਾਲ ਇਹ ਸੇਵਾਵਾਂ ਪਿਛਲੇ ਪੰਦਰਾਂ ਸਾਲਾਂ ਤੋਂ ਚੱਲ ਰਹੀਆਂ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਦੇ ਨਾਲ ਜੋੜ ਕੇ ਰੱਖੋ। ਸਿੱਖੀ ਜੇ ਘਰ 'ਚ ਰੱਖਣੀ ਆ, ਊੜਾ ਅਤੇ ਜੂੜੇ ਦੀ ਸੰਭਾਲ ਘਰ ਤੋਂ ਸ਼ੁਰੂ ਕਰੋ। ਸਾਡੀ ਕੋਸ਼ਿਸ਼ ਇਹੀ ਆ ਵੀ ਜਿੱਥੇ ਅਸੀਂ ਬੱਚਿਆਂ ਨੂੰ ਦਸਤਾਰਾਂ ਸਿਖਾਉਂਦੇ ਹਾਂ, ਸਪੈਸ਼ਲੀ ਜਿਹੜੇ ਬੱਚੇ ਪਟਕੇ ਤੋਂ ਬਾਅਦ ਪੱਗ 'ਤੇ ਆਉਂਦੇ ਨੇ, ਹਾਈ ਸਕੂਲ ਯੂਨੀਵਰਸਿਟੀ ਜਾਣ ਵੇਲੇ ਉਹਨਾਂ ਨੂੰ ਦਿੱਕਤ ਆਉਂਦੀਆਂ, ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜੇ ਮੁੱਢਲੀ ਜਾਣਕਾਰੀ ਜਿਹੜੇ ਉਹ ਸਿਖਾਈ ਜਾਵੇ। ਜਿਹੜੇ ਸਟਾਈਲ ਤਾਂ ਬਥੇਰੇ ਨੇ, ਪਰ ਸਾਡੀ ਕੋਸ਼ਿਸ਼ ਆ ਕਿ ਉਹਨਾਂ ਬੱਚਿਆਂ ਨੂੰ ਇਹ ਸਿਖਲਾਈ ਦਿੱਤੀ ਜਾਵੇ। ਸੋ ਮੇਰੀ ਬੇਨਤੀ ਹੈ ਕਿ ਘਰ ਤੋਂ ਮਾਂ ਬੋਲੀ ਪੰਜਾਬੀ ਨਾਲ ਬੱਚਿਆਂ ਨੂੰ ਜੋੜੋ ਔਰ ਕੇਸਾਂ ਦੀ ਸੰਭਾਲ, ਦਸਤਾਰ ਜਿਹੜੀ ਆ ਉਹ ਤੁਸੀਂ ਜੇ ਘਰੋਂ ਸ਼ੁਰੂ ਕਰੋਗੇ ਤਾਂ ਬੱਚੇ ਨਾਲ ਜੁੜੇ ਰਹਿਣਗੇ। ਸੋ ਜਿਹੜੇ ਮੇਰੇ ਵੀਰ ਭੈਣਾਂ ਹੁਣ ਸਿੱਖ ਗੇਮਾਂ 'ਤੇ ਆਏ ਆ, ਪਹੁੰਚੋ ਸਾਡੇ ਕੋਲੇ ਅਤੇ ਇਸ ਦਾ ਲਾਹਾ ਲਓ ਤੁਸੀਂ। ਦੁਬਾਰਾ ਫੇਰ Sanjhe Vichar ਤੋਂ ਮੇਰੇ ਵੀਰ ਹਰਜਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ, ਇਹ ਸਾਰੀ ਕਵਰੇਜ ਕਰ ਰਹੇ ਨੇ ਅਤੇ ਸਾਰਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅਸੀਂ ਬ੍ਰਿਸਬਨ ਤੋਂ ਆਏ ਹਾਂ, ਪੰਜਾਬੀ ਅ, ਬ੍ਰਿਸਬਨ ਪੰਜਾਬੀ ਕਮਿਊਨਿਟੀ ਕਲੱਬ ਕਾਲਮਵਿਲ। ਅ, ਸਿਡਨੀ ਵਾਲਿਆਂ ਦਾ ਬਹੁਤ ਹੀ ਵਧੀਆ ਪ੍ਰਬੰਧ ਆ। ਵੱਡੇ ਵੱਡੇ ਗਰਾਊਂਡ ਨੇ, ਸਟਾਲਾਂ ਲੰਗਰਾਂ ਦੀਆਂ ਖੁੱਲ੍ਹੀਆਂ, ਪਾਣੀ ਦਾ ਖੁੱਲ੍ਹਾ ਪ੍ਰਬੰਧ ਆ। ਸਾਰੇ ਸੱਜਣ ਮਿੱਤਰ ਇੱਕ ਦੂਜੇ ਨੂੰ ਮਿਲਿਆ ਦੂਰੋਂ ਦੂਰੋਂ ਆ ਕੇ ਬੜੇ ਚਾਵਾਂ ਨਾਲ, ਸੋਹਣੀਆਂ ਰੰਗਲੀਆਂ ਪੱਗਾਂ, ਕਿੰਨੀ ਰੌਣਕ ਲੱਗੀ ਹੋਈ ਆ, ਬਹੁਤ ਆਨੰਦ ਆ ਰਿਹਾ ਜੀ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਸਿਡਨੀ ਵਿਖੇ ਸਾਰੀਆਂ ਸੰਗਤਾਂ ਦਾ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਇੱਥੇ ਦਸਤਾਰਾਂ ਦੇ ਲੰਗਰ ਚੱਲ ਰਹੇ ਹਨ, ਜਿੱਥੇ ਨਾਲ ਨਾਲ ਤੁਸੀਂ ਗੇਮਾਂ ਇੰਜੋਏ ਕਰ ਰਹੇ ਹੋ, athletics, kabaddi, volleyball, cricket, soccer. ਉੱਥੇ ਹੀ ਇੱਕ ਵਿਸ਼ੇਸ਼ ਜੋ ਲੰਗਰ ਲਗਾਏ ਗਏ ਹਨ ਗੁਰੂ ਘਰ ਦੀ ਕਮੇਟੀ ਵੱਲੋਂ, ਆਸਟ੍ਰੇਲੀਅਨ ਸਿੱਖ ਗੇਮਸ ਕਮੇਟੀ ਵੱਲੋਂ ਅਤੇ ਟਰਬਨ ਅਕੈਡਮੀ ਆਸਟ੍ਰੇਲੀਆ ਵੱਲੋਂ ਦਸਤਾਰਾਂ ਦੇ ਲੰਗਰ, ਇਹ ਵੀ ਇੱਕ ਉੱਤਮ ਲੰਗਰਾਂ ਚੋਂ ਇੱਕ ਲੰਗਰ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਸਾਡੀਆਂ ਇਹ ਸਿੱਖ ਗੇਮਸ ਹਨ, ਸੋ ਸਿੱਖ ਗੇਮਸ ਦੇ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਸਿੱਖੀ ਨੂੰ ਅਸੀਂ ਇੱਕ ਨੰਬਰ 'ਤੇ ਰੱਖੀਏ। ਸਿੱਖੀ ਦੀ ਜੇ ਜੋ ਮਹ ਮਹੱਤਤਾ ਹੈ ਉਹ ਸੰਗਤਾਂ ਦੇ ਸਾਹਮਣੇ, ਸੰਸਾਰ ਦੇ ਸਾਹਮਣੇ ਲੈ ਕੇ ਆਈਏ ਅਤੇ ਦਸਤਾਰ ਇਸ ਦੇ ਵਿੱਚ ਇੱਕ ਵਿਸ਼ੇਸ਼ ਸਨਮਾਨ ਰੱਖਦੀ ਹੈ। ਦਸਤਾਰ ਸਾਡੀ ਸਿੱਖੀ ਦਾ ਪ੍ਰਤੀਕ ਹੈ। ਇਸ ਕਰਕੇ ਆਓ, ਮੇਲੇ ਦਾ ਆਨੰਦ ਮਾਣੋ, ਗੇਮਾਂ ਇੰਜੋਏ ਕਰੋ, ਪਰ ਨਾਲ ਨਾਲ ਆਪਣੇ ਵਿਰਸੇ ਨਾਲ ਵੀ ਜੁੜੋ। ਦਸਤਾਰ ਬੰਨੋ, ਦਸ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ, ਬੋਲੀ ਸਿਖਾਓ, ਵਿਰਾਸਤ ਸਿਖਾਓ, ਸਿੱਖੀ ਵਿਰਸਾ ਸਿਖਾਓ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਰੀ ਸੰਗਤਾਂ ਨੂੰ ਫਿਰ ਤੋਂ ਬੇਨਤੀ ਹੈ ਕਿ ਅਗਰ ਇੱਥੇ ਮੇਲੇ 'ਚ ਪਹੁੰਚੇ ਹੋ ਤੇ ਇੱਥੇ ਸਾਡੇ ਕੋਲ ਪਹੁੰਚੋ। ਫ੍ਰੀ ਦਸਤਾਰਾਂ ਤੇ ਕੰਪੀਟੀਸ਼ਨ ਬੱਚਿਆਂ ਲਈ ਆਰਗੇਨਾਈਜ਼ ਕੀਤੇ ਹਨ। ਪਲੀਜ਼ ਆ ਕੇ ਸਾਨੂੰ ਦਰਸ਼ਨ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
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 ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸ ਆਪਾਂ ਹੁਣ ਇੱਥੇ ਸਿਡਨੀ ਸਿੱਖ ਗੇਮਸ ਤੇ ਆਸਟ੍ਰੇਲੀਆ ਸਿੱਖ ਗੇਮਸ ਤੇ ਹੈ ਤੇ ਆਪਣੇ ਕਲਚਰ ਕਮੇਟੀ ਦੇ ਵਿੱਚ ਆਪਾਂ ਨੇ ਆਰਟ ਐਗਜ਼ੀਬਿਸ਼ਨ ਦਾ ਪਲੈਨਿੰਗ ਕੀਤੀ ਹੈ। ਸੋ ਮੇਰਾ ਨਾਮ ਹੈਗਾ ਸਤਵੀਰ ਮੰਡ ਤੇ I took the role, volunteer to do the curation of the exhibition. ਤੇ ਸਾਡੀ ਐਗਜ਼ੀਬਿਸ਼ਨ 'ਚ ਅੱਠ ਆਰਟਿਸਟਸ ਨੇ, ਪਰਮ ਸਿੰਘ ਆਏ ਆਪਣੇ ਕੈਨੇਡਾ ਤੋਂ ਤੇ ਅ, ਸਿਮਰਨ ਸਿੰਘ ਹੁਣੇ ਮੈਲਬਨ ਤੋਂ, ਸੋ ਕਾਫੀ ਆ ਸਿਡਨੀ ਤੋਂ ਨੇ ਤੇ ਕੈਨਬਰਾ ਤੋਂ ਵੀ ਸੱਗੂ ਸਾਹਿਬ ਹੈਗੇ। ਸੋ ਅਬ ਅਸੀਂ ਕੀ ਕੀਤਾ ਵੀ ਜਿਹੜੇ ਸਿੱਖ ਕਲਚਰ, ਸਿੱਖ ਹਿਸਟਰੀ ਤੇ ਐਬਸਟ੍ਰੈਕਸ਼ਨ ਦੇ ਵਿੱਚ ਤੇ ਫਿਗਰੇਟਿਵਲੀ ਔਰ ਵਟਐਵਰ ਉਹਨਾਂ ਨੂੰ ਇੱਕ ਰਿਪਰੈਜ਼ੈਂਟ ਕਰਨਾ ਚਾਹਿਆ, ਤੇ each artist has one table, ਤੇ ਉਸ ਟੇਬਲ 'ਚ ਉਹਨਾਂ ਜਿਹੜੇ ਕਨਸੈਪਟ ਹੈਗਾ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਹੋਇਆ ਹੈ। ਤੇ ਸ- ਕਈ ਬੰਦੇ ਹੈਗੇ ਜਿਹੜਾ ਆਪਣੇ ਕਲਚਰ ਨੂੰ ਐਗਜ਼ਿਬਿਟ ਕਰਦੇ ਨੇ, ਕਈ ਐਬਸਟ੍ਰੈਕਟ ਕਰਦੇ ਨੇ। ਤੇ ਆਪਣੀ ਜਿਹੜੀ ਐਗਜ਼ੀਬਿਸ਼ਨ ਹੈਗੀ ਹੈ ਦੋ ਰੂਮਾਂ 'ਚ ਨੇ, ਤੇ ਇੱਕ ਇਹ ਇਹਦੇ 'ਚ ਹੈਗਾ ਜਿਹੜਾ ਮੇਨ ਐਂਟਰੈਂਸ ਹਾਲ ਹੈਗਾ, ਇਹਦੇ 'ਚ ਕਾਫੀ ਬੰਦੇ ਆਉਂਦੇ ਨੇ, ਤੇ ਜਿਹੜਾ ਇੱਕ ਦੂਸਰਾ ਰੂਮ ਹੈਗਾ, ਦਿਸ ਅ ਕੁਆਇਟਰ ਰੂਮ, ਜਿਹਦੇ 'ਚ ਬੰਦਾ ਥੋੜ੍ਹਾ ਜਾ ਕੇ ਬਹਿ ਕੇ ਰਿਫਲੈਕਟ ਕਰ ਸਕਦਾ।
I Sat Sri Akal. I went to the Sikh game. It's really fun. I enjoyed it. I saw matches. I saw Bhangra. It was really fun. I also got a balloon. It was really fun. I, I enjoy it so much. It was really good. I love it so much.
Yeah, so we're just at Sikh Games and there's a massive gathering, lots of communities, um, lots of events. Any culture is welcome. Um, I love to see everyone here. We can see people from Tasmania, from Queensland, from everywhere. Lots of sports, lots of food, lots of fun. I reckon everyone should come here next year as well. What do you say?
As you said, it's a festival of fun and anyone can enjoy it. It's a live event, so please come and participate.
All right, see you next year, guys.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀਆਂ ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਗੇਮਸ ਹੋ ਰਹੀਆਂ ਹਨ, ਲੋਕਾਂ ਨੇ ਬਹੁਤ ਹੁੰਮ ਹੁਮਾ ਕੇ ਇਹਦੇ ਵਿੱਚ ਭਾਗ ਲਿਆ ਹੈ। ਦੇਖ ਕੇ ਐਡੀ ਖੁਸ਼ੀ ਹੁੰਦੀ ਹੈ। ਬਹੁਤ ਸੋਹਣਾ ਭਾਈਚਾਰਾ ਦੇਖ ਕੇ ਜਿਹੜੀ ਖੁਸ਼ੀ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੈ, ਉਹ ਬਹੁਤ ਹੀ ਵਧੀਆ ਲੱਗ ਰਹੀ ਹੈ। ਔਰ ਮੈਂ ਜਿਸ ਵਕਤ ਸਾਰੇ ਦੇਖ ਰਹੀ ਹਾਂ, ਜ਼ਿਆਦਾਤਰ ਬੱਚਿਆਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੋਇਆ, ਜਿਹੜਾ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਅਤੇ ਬੱਚੇ ਬੜੀ ਸੋਹਣੀ ਪੰਜਾਬੀ ਬੋਲਣ ਡੇ ਆ ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ ਦੇਖ ਕੇ। ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਇੰਜੋਏ ਕਰ ਰਹੇ ਹੋਵੋਗੇ ਜਿਹੜੇ ਕਿ ਇੱਥੇ ਆਏ ਆ। ਅਤੇ ਆਪ ਜੀ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਆਪ ਜੀ ਨੂੰ ਬਹੁਤ ਬਹੁਤ ਭਾਈਚਾਰੇ ਦੀਆਂ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੇ ਆਏ ਹੋ?
ਮੇਲੇ ਤੇ ਬ- ਬਹੁਤ ਵਧੀਆ ਲੱਗਿਆ ਮੈਨੂੰ।
ਅ, ਕੀ ਕੀ ਦੇਖਿਆ ਤੁਸੀਂ ਇੱਥੇ?
ਇੱਥੇ ਮੈਂ ਮੇਲਾ ਦੇਖਿਆ, ਸੋ ਇੱਕ ਅਮ ਪਲੇ ਵਾਸਤੇ ਦੇਖਿਆ, ਸਾਰਾ ਕੁਝ ਦੇਖਿਆ।
ਗੇਮਾਂ ਦੇਖੀਆਂ?
ਹਾਂਜੀ, ਦੇਖਿਆ, ਜ਼ਰੂਰ ਦੇਖਿਆ।
ਕਿਹੜੀ ਕਿਹੜੀ ਗੇਮ ਦੇਖੀ?
ਸਲਾਈਡ ਵਾਲਿਆਂ।
ਹਾਂਜੀ। ਕਬੱਡੀ ਦੇਖੀ?
ਹਾਂਜੀ, ਦੇਖੀ।
ਸਭ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਤਾਂ ਚਾਹਣਾ ਚਾਹੂੰਗੀ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਗੇਮਸ ਦਾ ਅੱਜ ਲਾਸਟ ਡੇ ਆ ਤੇ ਸਾਰੇ ਹੁਣ ਘਰਾਂ ਨੂੰ ਜਾਣ ਨੂੰ ਤਿਆਰ ਖੜੇ ਆ, ਬੱਸ ਦੀ ਵੇਟ ਕਰ ਰਹੇ ਨੇ। ਤੇ ਅੱਜ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਸਪੈਸ਼ਲੀ ਲੇਡੀਜ਼ ਨੇ ਜੋ ਇਹਨਾਂ ਦੀ ਚੇਅਰਸ ਵਾਲੀ ਗੇਮ ਸੀ, ਮਿਊਜ਼ੀਕਲ ਚੇਅਰ ਵਾਲੀ, ਬੱਚਿਆਂ ਨੇ ਬਹੁਤ ਲਾਈਕ ਕੀਤੀ। ਇਹ ਸਾਰੇ ਬੱਚੇ ਅੱਜ ਇਨਾਮ ਜਿੱਤ ਕੇ ਲੈ ਕੇ ਆਏ ਆ। ਇਨਾਮ ਪਿਆ ਸਾਰਾ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.